ਸਾਡੇ ਵਿੱਚ ਡਾਕਟਰ ਤੇਜਿੰਦਰ ਜੀ, ਜੋ ਕਿ ਅੱਜ ਦੇ ਸਮਾਗਮ ਦੇ ਵਿੱਚ ਆਪਣੇ ਝੰਡਾ ਲਹਿਰਾਉਣ ਦੀ ਰਸਮ ਕਰਨਗੇ। ਤਾਂ ਅਸੀਂ ਉਹਨਾਂ ਦੇ ਆਇਆਂ ਦਾ ਮੋਸਟ welcome ਕਰਦੇ ਹਾਂ ਜੀ, ਜੋ ਕਿ ਬਹੁਤ ਹੀ ਅੱਛੇ ਤਰੀਕੇ ਨਾਲ ਸਮਾਜ ਸੇਵਾ ਕਰ ਰਹੇ ਹੈ। ਸੁਸਾਇਟੀ ਦੇ ਪ੍ਰਧਾਨ ਜੀ, ਆਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜੀ ਰੀਤੂ ਸਵੇਰਾ ਜੀ। ਤਾਂ ਸਾਡੇ ਮੈਂ ਕਿਲਾ ਮੁਬਾਰਕ ਸਾਹਿਬ ਦੇ ਵਿੱਚ ਪੁਰਾਤਨ ਵਿਭਾਗ ਵੱਲੋਂ ਜੋ ਉਪਰਾਲਾ ਕੀਤਾ ਗਿਆ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, 200 ਸਾਲਾਂ ਦੀ ਜੋ ਜੰਜੀਰ ਤੋਂ ਅਸੀਂ ਨਿਕਲੇ ਹਾਂ, ਉਸ ਦੇ ਸਨਮਾਨ ਲਈ, ਤਾਂ ਮੈਂ ਬੜਾ ਹੀ ਧੰਨਵਾਦ ਕਰਾਂਗੀ ਸਰ ਦਾ, ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਇਸ ਦੇਸ਼ ਦੀ ਆਜ਼ਾਦੀ ਦੇ ਲਈ।
ਸਰ ਜੀ, ਸੌਂਗ ਨਾ ਲਾਇਓ, ਲਾਈਵ ਚੱਲ।
ਹਾਂ, ਸੌਂਗ ਨਾ ਕਰਿਓ। ਕਾਪੀਰਾਈਟ ਆ ਜਾਂਦਾ।
ਨਹੀਂ ਸਰ, ਲਾਈਵ ਹੈ, ਕਾਪੀਰਾਈਟ।
ਤੁਸੀਂ ਗਾ ਲਿਓ ਭਾਵੇਂ।
ਹਾਂ। ਦੇਖ ਸਕਦੇ ਹੋ, ਤਿਰੰਗਾ ਲਹਿਰਾ ਰਿਹਾ ਪੰਜਾਬੀ ਵੱਲੋਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ।
National anthem, national anthem.
Punjab Sindh Gujarat Maratha, Dravid Utkal Banga, Vindhya Himachal Yamuna Ganga, Uchchal ਜਲਧਿ।
ਅਸੀਂ ਇਹ ਆਜ਼ਾਦੀ ਹਾਸਲ ਕੀਤੀ, ਪਰ ਹੁਣ ਸਾਡਾ ਓਡਾ ਹੀ ਫਰਜ਼ ਹੈ ਕਿ ਅਸੀਂ ਜੋ ਆਜ਼ਾਦੀ ਲਈ, ਆਜ਼ਾਦੀ ਇਸ ਕਰਕੇ ਮਿਲੀ ਸੀ ਕਿ ਇਕੁਐਲਿਟੀ ਰੱਖੀ ਜਾਵੇ, ਅਸੀਂ ਮਾਣ ਇੱਜ਼ਤ ਨਾਲ ਰਹਿ ਸਕੀਏ, ਤੇ ਸਾਨੂੰ ਬਹੁਤ ਸਾਰੀਆਂ ਓਪਰਚੁਨਿਟੀਆਂ ਦਿੱਤੀਆਂ ਗਈਆਂ ਤਾਂ ਜੋ ਅਸੀਂ, ਸਾਡਾ ਦੇਸ਼, ਸਾਡਾ ਸੂਬਾ, ਅਸੀਂ ਸਾਰੇ ਇਹਦੇ ਨਾਲ ਨਾਲ ਗਰੋ ਕਰਦੇ ਰਹੀਏ। ਤੇ ਹੁਣ ਸਾਡਾ ਫਰਜ਼ ਹੈ ਕਿ ਅਸੀਂ ਆਪਣੀ ਇਮਾਨਦਾਰੀ ਨਾਲ, ਅਸੀਂ ਆਪਣੀ ਮਿਹਨਤ ਨਾਲ, ਅਸੀਂ ਇੱਕ ਦੂਜੇ ਨਾਲ ਰਲ ਮਿਲ ਕੇ ਮਿਹਨਤ ਕਰਦੇ ਰਹੀਏ ਤੇ ਇਸ ਦੇਸ਼ ਨੂੰ ਹੋਰ ਉੱਚੀਆਂ ਉਚਾਈਆਂ ਤੇ ਲੈ ਕੇ ਜਾਂਦੇ ਰਹੀਏ ਤੇ ਸਾਡਾ ਤਿਰੰਗਾ ਝੰਡਾ ਹਮੇਸ਼ਾ ਇਸੇ ਤਰ੍ਹਾਂ ਝੂਲਦਾ ਰਵੇ, ਇਹਦੇ ਨਾਲੋਂ ਵੱਧ ਇਹ ਸਾਡੇ ਦਿਲਾਂ ਦੇ ਵਿੱਚ ਝੂਲਦਾ ਰਵੇ। ਅਸੀਂ ਇਸੇ ਉਮੀਦ ਦੇ ਨਾਲ, ਇਸੇ ਜਿਹੜਾ ਮੰਤਵ ਦੇ ਨਾਲ ਅਸੀਂ ਅੱਜ ਇੱਥੇ ਇਕੱਠੇ
ਜੀ ਬੱਚਿਓ, ਅੱਜ ਕਿਸ ਲਈ ਤੁਸੀਂ ਆਏ ਹੋ?
ਥੋੜਾ ਉੱਚੀ ਬੋਲੋ ਬੇਟਾ।
ਭੈਣਾਂ, ਮੇਰੇ ਭਰਾ, ਸਭ ਇਸ ਦੇਸ਼ ਦੀ ਸੈਲੀਬ੍ਰੇਸ਼ਨ ਦੇ ਵਿੱਚ ਸਭ ਤਨ ਮਨ ਨਾਲ ਖੜੇ ਹੈ ਕਿ ਜਦੋਂ ਵੀ ਸਾਡੇ ਦੇਸ਼ ਦੇ ਉੱਤੇ ਕੋਈ ਵੀ ਮੁਸੀਬਤ ਆਉਂਦੀ ਹੈ, ਅਸੀਂ ਸਭ ਭਾਰਤ ਵਾਸੀ ਇੱਕ ਹਾਂ। ਸਾਡਾ ਪੰਜਾਬ ਜੋ ਹਮੇਸ਼ਾ ਕੁਰਬਾਨੀਆਂ ਕਰਦਾ ਆਇਆ ਹੈ, ਕਰਦਾ ਰਹੇਗਾ।
ਸਾਡੇ ਸਰਦਾਰ ਭਗਤ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਵਰਗੇ ਨੌਜਵਾਨਾਂ ਨੇ ਸਾਡਿਆਂ ਨੇ ਇਹ ਸਾਬਿਤ ਕਰ ਦਿੱਤਾ ਕਿ ਪੰਜਾਬ ਆਜ਼ਾਦੀ ਤੋਂ ਕਦੇ ਵੀ ਪਿੱਛੇ ਨਾ ਹਟਿਆ ਹੈ, ਕਦੇ ਨਾ ਹਟੇਗਾ। ਚਾਹੇ ਹੁਣ ਸਿੰਦੂਰ ਆਪਰੇਸ਼ਨ ਸੀ, ਉਸ ਦੌਰਾਨ ਵੀ ਸਾਡੇ ਦੇਸ਼ ਵਾਸੀਆਂ ਨੇ ਪੂਰੇ ਵੱਧ ਚੜ੍ਹ ਕੇ, ਜਦੋਂ ਦੇਖੋ ਇਹ ਕਾਲਾ ਦੌਰ ਲੱਗਿਆ ਸੀ ਤਾਂ ਸਾਡੇ ਕਿੰਨੇ ਹੀ ਨੌਜਵਾਨ ਆ ਖੜੇ ਸੀ ਕਿ ਸਾਨੂੰ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਕੀਤਾ ਜਾਏ। ਤਾਂ ਸਾਡੇ ਜਿਹੜੇ 200 ਸਾਲ ਦੀ ਆਜ਼ਾਦੀ ਤੋਂ ਅਸੀਂ ਮੁਕਤੀ ਲਿੱਤੀ ਹੈ, ਉਸ ਦੇ ਸੈਲੀਬ੍ਰੇਸ਼ਨ ਲਈ ਸਾਡਾ ਸਕੂਲ ਦੇ ਬੱਚੇ, ਸਾਡੇ ਕਿਲਾ ਮੁਬਾਰਕ ਸਾਹਿਬ ਦੇ ਵਿੱਚ ਸਾਡੇ ਪੁਰਾਤਨ ਵਿਭਾਗ ਬਿਲਡਿੰਗ ਨੇ ਬਹੁਤ
ਬੁਢਲਾਡੇ ਵਾਲੇ।
ਹਾਂਜੀ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ। ਅੱਜ 15 ਅਗਸਤ 1947 ਨੂੰ ਸਾਡਾ ਦੇਸ਼ 200 ਸਾਲਾਂ ਦੀ ਜੰਜੀਰਾਂ ਤੋਂ ਬਾਅਦ ਮੁਕਤ ਹੋਇਆ, ਜਿਸ ਦੇ ਕਾਰਨ ਸਾਡੇ ਦੇਸ਼ ਦੇ ਵਿੱਚ ਇਸ ਖੁਸ਼ੀ ਨੂੰ ਮਨਾਉਣ ਲਈ ਹਰ ਵਾਰ ਅਸੀਂ ਦਿਲ ਜਾਨ ਨਾਲ ਇਕੱਠੇ ਹੁੰਨੇ ਆ ਔਰ ਆਪਣੇ ਦੇਸ਼ ਨੂੰ ਸਲੂਟ ਕਰਦੇ ਹਾਂ। ਪਰ ਇਸ ਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਕਹਿਣਾ ਚਾਹਾਂਗੀ ਕਿ ਸਾਨੂੰ ਸਾਡੇ ਦੇਸ਼ ਘੁਲਾਟੀਆਂ ਨੇ ਸਾਨੂੰ ਆਜ਼ਾਦੀ ਤਾਂ ਦੇ ਦਿੱਤੀ ਹੈ, ਪਰ ਅਸੀਂ ਵੀ ਉਸ ਨੂੰ ਸੰਭਾਲਣ ਦੀ ਲੋੜ ਹੈ। ਸਾਡੇ ਦੇਸ਼ ਦੇ ਵਿੱਚ ਹਜੇ ਵੀ ਬੇਰੁਜ਼ਗਾਰੀ, ਨਸ਼ਾ ਬਹੁਤ ਚੱਲ ਰਿਹਾ ਹੈ, ਇਸ ਨੂੰ ਰੋਕਣਾ ਹੈ। ਸਾਡੇ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਕਿ ਜੋ ਸਾਡੇ ਕੁਰਬਾਨੀਆਂ ਦੇ ਕੇ ਗਏ ਹੈ ਵੀਰ, ਉਹਨਾਂ ਦੀ ਕੁਰਬਾਨੀ ਨੂੰ ਅਸੀਂ ਫੇਰ ਉਵੇਂ ਹੀ ਝੁਲਾਉਣਾ ਹੈ ਤੇ ਦੇਸ਼ ਨੂੰ ਨਸ਼ਾ ਮੁਕਤ ਤੇ ਬੇਰੁਜ਼ਗਾਰੀ ਤੋਂ ਦੂਰ ਕਰਨਾ ਹੈ।
ਅੱਜ ਦਾ ਜਿਹੜਾ ਸਮਾਗਮ ਹੈ, ਕਿਹੜੀ ਸੁਸਾਇਟੀ ਵੱਲੋਂ ਮਨਾਇਆ ਜਾ ਰਿਹਾ?
ਹਾਂਜੀ, ਅਸੀਂ ਪੁਰਾਤਨ ਵਿਭਾਗ ਵੱਲੋਂ ਆਏ ਹੋਏ ਹਾਂ ਜੀ। ਕਿਲਾ ਮੁਬਾਰਕ ਦੇ ਵਿੱਚ ਦੇਸ਼ ਦੇ ਵਿੱਚ ਸਾਡੇ ਝੰਡਾ ਲਹਿਰਾਉਣ ਦੀ ਰਸਮ ਕੀਤੀ ਗਈ ਹੈ ਜੀ।
ਠੀਕ। ਹਾਂਜੀ, ਰਿਤੂ।
ਆਜ਼ਾਦੀ ਦਿਹਾੜੇ ਦੀਆਂ ਸਭ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ। ਤੇ ਜਿਹੜਾ ਆਜ਼ਾਦੀ ਦਾ ਦਿਹਾੜਾ ਹੈ, ਮੈਡਮ ਨੇ ਜਿਸ ਤਰ੍ਹਾਂ ਦੱਸਿਆ ਹੀ ਹੈ ਕਿ ਸਭ ਨੂੰ ਵੀ ਪਤਾ ਕਿ ਬਹੁਤ ਔਖਾਂ ਤੋਂ ਬਾਅਦ ਆਜ਼ਾਦੀ ਮਿਲੀ ਹੈ। ਸਾਡਾ ਪਰਿਵਾਰ ਪਾਕਿਸਤਾਨ ਤੋਂ ਆਇਆ ਹੋਇਆ ਹੈ। ਪਾਕਿਸਤਾਨ ਤੋਂ ਸਾਨੂੰ ਪਤਾ ਹੈ ਕਿ ਜਦੋਂ ਸਾਡੇ ਪੜਦਾਦੀਆਂ ਦਾਦੀਆਂ ਸਾਨੂੰ ਦੱਸਦੀਆਂ ਸੀ ਨਾ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਮੁਸੀਬਤਾਂ ਸਹੀਆਂ, ਜਿਹੜੇ ਆਪਣੇ ਸ਼ਹੀਦ ਹੋਏ ਉਹਨਾਂ ਨੇ ਵੀ ਬਹੁਤ ਮੁਸੀਬਤਾਂ ਸਹੀਆਂ। ਆਜ਼ਾਦੀ ਬਹੁਤ ਸੌਖੀ ਨਹੀਂ ਮਿਲ ਜਾਂਦੀ। ਆਜ਼ਾਦੀ ਕਿਸੇ ਵੀ ਚੀਜ਼ ਤੋਂ, ਗੁਲਾਮੀ ਤੋਂ ਆਜ਼ਾਦ ਹੋਣਾ ਬਹੁਤ ਔਖਾ ਹੁੰਦਾ ਹੈ। ਅੱਜ ਇਹ ਸਮਾਂ ਹੈਗਾ ਕਿ ਆਪਣੀ ਆਜ਼ਾਦੀ ਨੂੰ ਆਪਾਂ ਸਾਂਭ ਕੇ ਰੱਖੀਏ। ਬੱਚਿਆਂ ਨੂੰ, ਸਭ ਤੋਂ ਪਹਿਲਾਂ ਬੱਚਿਆਂ ਨੂੰ ਹੀ ਇਹ ਕਿਹਾ ਜਾਊਗਾ ਕਿ ਆਪਣੀ ਆਜ਼ਾਦੀ ਨੂੰ ਸਾਂਭੋ, ਆਪਣੀ ਆਜ਼ਾਦੀ ਜਿਹੜੀ ਔਖਾਂ ਨਾਲ ਮਿਲੀ ਹੈ, ਇਹਨੂੰ ਖਰਾਬ ਨਾ
ਦੀ ਰਸਮ ਅਦਾ ਕੀਤੀ ਹੈ।
ਅੱਜ 79ਵੇਂ ਇੰਡੀਪੈਂਡੈਂਸ ਡੇ ਤੇ ਆਰਕੀਓਲੋਜੀਕਲ ਡਿਪਾਰਟਮੈਂਟ ਕੰਨੀਓਂ ਕਿਲਾ ਮੁਬਾਰਕ ਵਿਖੇ ਜਿਹੜਾ ਇੰਡੀਪੈਂਡੈਂਸ ਡੇ ਦਾ ਪ੍ਰੋਗਰਾਮ ਅੱਜ ਉਲੀਕਿਆ ਗਿਆ ਹੈ ਤੇ ਉਹਦੇ ਵਿੱਚ ਮੈਨੂੰ ਝੰਡਾ ਫਹਿਰਾਉਣ ਲਈ ਸੱਦਾ ਪੱਤਰ ਦਿੱਤਾ ਗਿਆ ਹੈ। ਇਹਦੀ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਫਰੀਡਮ ਫਾਈਟਰ ਸੀ, ਲੀਡਰ ਸੀ, ਉਹਨਾਂ ਦੀਆਂ ਕੁਰਬਾਨੀਆਂ ਸਦਕਾ ਅਸੀਂ ਇਹ ਆਜ਼ਾਦੀ 1947 ਦੇ ਵਿੱਚ ਹਾਸਲ ਕੀਤੀ। ਆਜ਼ਾਦੀ ਦਾ ਮੇਨ ਮਕਸਦ ਸੀ ਕਿ ਅਸੀਂ ਇਸ ਦੇਸ਼ ਦੇ ਵਿੱਚ ਇੱਕ ਡਿਗਨਿਟੀ ਨਾਲ, ਇੱਕ ਯੂਨਾਈਟਿਡ ਹੋ ਕੇ ਤੇ ਦੇਸ਼ ਦੀ ਤਰੱਕੀ ਵਾਸਤੇ ਅਸੀਂ ਇਹਨੂੰ ਕੰਮ ਕਰਦੇ ਰਹੀਏ ਤੇ ਸਾਰੇ ਜਿਹੜੇ ਹੈ ਬਿਨਾਂ ਕਿਸੇ ਧਰਮ ਤੋਂ, ਬਿਨਾਂ ਕਿਸੇ ਜਾਤ ਤੋਂ ਅਸੀਂ ਇੱਕ ਯੂਨਾਈਟਿਡ ਤੌਰ ਤੇ ਇਸ ਇੰਡੀਆ ਨੂੰ ਅੱਗੇ ਲੈ ਕੇ ਜਾ ਸਕੀਏ। ਇਹਦੇ ਲਈ ਇਹ ਆਜ਼ਾਦੀ ਸਾਨੂੰ ਮਿਲੀ ਸੀ। ਹੁਣ ਇਸ ਆਜ਼ਾਦੀ ਨੂੰ ਕਾਇਮ ਰੱਖਣਾ ਸਾਡੀ ਇੱਕ ਜ਼ਿੰਮੇਵਾਰੀ ਹੈ। ਅਸੀਂ ਸਾਰੇ ਇਮਾਨਦਾਰੀ ਨਾਲ, ਮਿਹਨਤ ਨਾਲ ਅਤੇ ਇਕੱਠੇ ਹੋ ਕੇ ਅਸੀਂ ਕੰਮ ਕਰੀਏ। ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੈ, ਹਰ ਬੰਦਾ ਇਹਦੇ ਵਿੱਚ ਆਪਣੀਆਂ ਇਨਪੁਟਸ ਤੇ ਆਪਣੀ ਜਿਹੜੀ ਹੈ ਸ਼ਮੂਲੀਅਤ ਉਹ ਪਾ ਸਕਦਾ ਹੈ। ਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਦੇਸ਼ ਨੂੰ, ਇਹ ਸਾਡੇ ਦੇਸ਼ ਦੇ ਝੰਡੇ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਣਾ, ਉਹ ਸਾਡੀ ਇੱਕ ਜ਼ਿੰਮੇਵਾਰੀ ਹੈ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਾਰੇ ਇਕਮੁੱਠ ਹੋ ਕੇ ਆਪਣੇ ਆਪਣੇ ਫੀਲਡ ਦੇ ਵਿੱਚ ਜੋ ਵੀ ਅਸੀਂ ਕਿੱਤਾ ਕਰਦੇ ਹਾਂ, ਉਹਦੇ ਵਿੱਚ ਇਮਾਨਦਾਰੀ, ਮਿਹਨਤ ਨਾਲ ਅਸੀਂ ਕੰਮ ਕਰਦੇ ਰਹੀਏ। ਇੱਕ ਦੂਜੇ ਦਾ ਮੋਢਾ ਫੜ ਕੇ, ਇੱਕ ਦੂਜੇ ਦਾ ਸਾਥ ਦੇ ਕੇ ਅਸੀਂ ਸਾਰੇ ਇਕੱਠੇ ਇੱਕ ਦੂਜੇ ਨਾਲ ਵਧਦੇ ਰਹੀਏ। ਜਿਵੇਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਕਿਹਾ ਕਿ ਅਸੀਂ ਕਿਸੇ ਦੀ ਲਕੀਰ ਛੋਟੀ ਨਹੀਂ ਕਰਨੀ, ਅਸੀਂ ਆਪਣੀ ਲਕੀਰ ਨੂੰ ਵੱਡਾ ਕਰਨਾ ਹੈ। ਉਹ ਤਾਂ ਹੀ ਵੱਡਾ ਕਰ ਸਕਦੇ ਹਾਂ ਅਗਰ ਅਸੀਂ ਆਪਣੀ ਇਮਾਨਦਾਰੀ, ਮਿਹਨਤ ਤੇ ਇਕੱਠੇ ਹੋ ਕੇ, ਸਭ ਤੋਂ ਵੱਡਾ ਯੂਨਿਟੀ ਜਿਹੜੀ ਹੈ ਉਹਦਾ ਰੋਲ ਹੈ। ਅਸੀਂ ਨਸ਼ਿਆਂ ਤੋਂ ਦੂਰ ਰਹੀਏ, ਅਸੀਂ ਪੜ੍ਹਾਈ ਦੇ ਵਿੱਚ ਅੱਗੇ ਚੱਲੀਏ, ਪੜ੍ਹ ਲਿਖ ਕੇ ਅਸੀਂ ਹਰੇਕ ਕੰਮ ਦੇ ਵਿੱਚ ਕੰਟਰੀਬਿਊਟ ਕਰੀਏ ਤੇ ਸਾਡਾ ਦੇਸ਼ ਦਾ ਤਿਰੰਗਾ ਇਹ ਅਸਮਾਨ ਦੇ ਵਿੱਚ ਵੀ ਝੂਲਦਾ ਰਵੇ ਤੇ ਸਾਡੇ ਦਿਲਾਂ ਦੇ ਵਿੱਚ ਵੀ ਹਮੇਸ਼ਾ ਇਹ ਝੂਲਦਾ ਰਵੇ। ਅਸੀਂ ਇਸੇ ਕਾਮਨਾ ਨਾਲ ਫੇਰ ਦੁਬਾਰਾ ਇਸ 79ਵੇਂ ਇੰਡੀਪੈਂਡੈਂਟ ਡੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦੇ ਹਾਂ ਤੇ ਖਾਸ ਕਰਕੇ ਆਰਕੀਓਲੋਜੀ ਡਿਪਾਰਟਮੈਂਟ ਦੇ ਸੀਏ ਸਾਹਿਬ ਤੇ ਬਾਕੀ ਜਿਹੜਾ ਸਟਾਫ ਹੈ, ਟੀਚਰ ਸਾਹਿਬਾਨ ਹੈ, ਜਿਹੜੇ ਸਕੂਲ ਦੀ ਇੱਥੇ ਸ਼ਮੂਲੀਅਤ ਹੋਈ, ਇਹਨਾਂ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦੀ ਵੀ ਹਾਂ ਤੇ ਸਾਰਿਆਂ ਨੂੰ ਇਸ ਇੰਡੀਪੈਂਡੈਂਟ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ।